ਗੁਰੂ ਜੀ ਦਾ ਹਾਲਸਾ ਵਾਹਿਗੁਰੂ ਦੀ ਕਿਰਪਾ ਤੇ ਅੱਜ ਦਾ ਦਿਨ ਮੇਰੇ ਵਾਸਤੇ ਬਹੁਤ ਭਾਗਾ ਵਾਲਾ ਹੈ ਸਤਿਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਆਪ ਕਿਰਪਾ ਕਰਕੇ ਬਖਸ਼ਿਸ਼ ਕੀਤੀ ਹੈ ਪਹਿਲਾਂ ਪੰਜ ਪੁਸਤਕਾਂ ਹੋਰ ਰੱਖੀਆਂ ਗਈਆਂ ਸਨ ਔਰ ਉਸ ਪੰਜਵੀਂ ਦੇ ਵਿੱਚ ਗੁਰੂ ਨਾਨਕ ਉਦਾਸੀ ਦਰਪਣ ਜਿਹੜੀ ਕਿ ਸਤਿਗੁਰਾਂ ਦੇ ਪ੍ਰਚਾਰਕ ਦੌਰਿਆਂ ਤੇ ਉਹਨਾਂ ਦੇ ਅਧਿਆਸ਼ ਇਤਿਹਾਸ ਤੇ ਆਧਾਰਿਤ ਸੀ ਉਹ ਲਿਖੀ ਗਈ ਸੀ ਤਾਂ ਸੰਗਤਾਂ ਨੇ ਬਹੁਤ ਪਿਆਰ ਕੀਤਾ ਤੇ ਬਹੁਤ ਸਾਰੇ ਜ਼ਿੰਮੇਵਾਰ ਸਜਨਾ ਨੇ ਪ੍ਰਚਾਰਕਾਂ ਨੇ ਇੱਛਾ ਪ੍ਰਗਟ ਕੀਤੀ ਕਿ ਇਸੇ ਸ਼ੈਲੀ ਵਿੱਚ ਇਸੇ ਢੰਗ ਦੇ ਨਾਲ ਬਾਕੀ ਪਾਤਸ਼ਾਹਿਆਂ ਦਾ ਵੀ ਜੀਵਨ ਬਿਰਤਾਂਤ ਲਿਖਿਆ ਜਾਵੇ ਤਾਂ ਸਤਿਗੁਰਾਂ ਨੇ ਕਿਰਪਾ ਕੀਤੀ ਉਹ ਲਿਖਿਆ ਜਾ ਰਿਹਾ ਤੇ ਉਹਦੇ ਵਿੱਚੋਂ ਦੂਜੇ ਪਾਤਸ਼ਾਹ ਜੀ ਮਹਾਰਾਜ ਧੰਗੁਰੂ ਅੰਗਦ ਸਾਹਿਬ ਜੀ ਦੇ ਜੀਵਨ ਗਾਥਾ ਤੇ ਉਹਨਾਂ ਦੀ ਬਾਣੀ ਇਸ ਨੂੰ ਵਿਚਾਰਦਿਆਂ ਹੋਇਆਂ ਇਹ ਪੁਸਤਕ ਜਿਹੜੀ ਹੈ ਤਿਆਰ ਹੋਈ ਹੈ ਸਿੰਘ ਬ੍ਰਦਰਸ ਵਾਲਿਆਂ ਨੇ ਲਿਖੀ ਹੈ ਪਰ ਮੇਰੀ ਖੁਸ਼ਕਿਸਮਤੀ ਹੈ ਕਿ ਇਸ ਪੁਸਤਕ ਨੂੰ ਰਿਲੀਜ਼ ਕਰਨ ਸਮੇਂ ਅਰਦਾਸ ਦੇ ਵਿੱਚ ਸਿੱਖ ਕੌਮ ਦੇ ਜਿਹੜੇ ਬਹੁਤ ਸਨਮਾਨ ਉਹਨੇ ਸਾਡੇ ਸ੍ਰੀ ਹਰਿਮੰਦਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮੁਖ ਸੇਵਾਦਾਰ ਜਥੇਦਾਰ ਸਾਹਿਬ ਐਡਵੋਕੇਟ ਧਾਮੀ ਸਾਹਿਬ ਸوار ਹਰਜਿੰਦਰ ਸਿੰਘ ਦੀ ਧਾਮੀ ਉਹਨਾਂ ਨੇ ਆਪਣੇ ਰਜਾਈਆਂ ਵਿੱਚੋਂ ਬਹੁਤ ਮੁਸ਼ਕਲ ਨਾਲ ਸਮਾਂ ਕੱਢ ਕੇ ਮੈਨੂੰ ਨਿਵਾਜਿਆ ਹੈ ਅਰਦਾਸ ਵਿੱਚ ਸ਼ਾਮਲ ਹੋਏ ਨੇ ਔਰ ਆਪਣੇ ਹੱਥਾਂ ਦੇ ਨਾਲ ਇਹ ਜਿਹੜੀ ਪੁਸਤਕ ਹੈ ਇਹ ਸੰਗਤਾਂ ਦੇ ਪੇਸ਼ ਕੀਤੀ ਹੈ ਮੈਂ মিডিਆ ਦੇ ਰਾਹੀਂ ਇੱਕ ਛੋਟੀ ਜੀ ਬੇਨਤੀ ਕਰਨੀ ਚਾਹਾਂਗਾ ਕਿ ਮੇਰੀ ਇਹ ਇੱਕ ਭਾਵਨਾ ਸੀ ਜਦੋਂ ਗੁਰੂ ਨਾਨਕ ਸਾਹਿਬ ਜੀ ਦੀ ਜੀਵਨੀ ਇਤਿਹਾਸ ਲਿਖਣ ਲੱਗੇ ਆ ਜਿਵੇਂ ਪਹਿਲਾਂ ਸਾਡੇ ਘਰਾਂ ਦੇ ਵਿੱਚ ਮਾਪੇ ਜਨਮ ਸਾਖੀਆਂ ਪੜ੍ਹ-ਪੜ੍ਹ ਕੇ ਬੱਚਿਆਂ ਨੂੰ ਸੁਣਾਇਆ ਕਰਦੇ ਸਨ ਉਹ ਜਨਮ ਸਾਖੀ ਦੀ ਤਰਜ਼ ਤੇ ਅਲਿਖ ਯਾਗਿਆ ਸ਼ਾਰਕੁਚ ਇੱਕ ਤਾਂ ਸਧਾਰਨ ਸਿੱਖ ਮਾਪੇ ਇਸ ਤੋਂ ਲਾਭ ਉਠਾ ਸਕਦੇ ਨੇ ਬੱਚਿਆਂ ਨੂੰ ਦੇ ਸਕਦੇ ਨੇ ਦੱਸ ਸਕਦੇ ਨੇ ਦੂਜੀ ਗੱਲ ਕਿ ਨਾਲ ਹੀ ਪ੍ਰਚਾਰਕਾਂ ਦੀ ਸਹੂਲਤ ਦੇ ਵਾਸਤੇ ਜਿਹੜੇ ਸਾਡੇ ਪੁਰਾਤਾਂ ਨੂੰ ਸੂਮੇ ਨੇ ਹਾਂਜੀ ਉਹਨਾਂ ਦੀਆਂ ਨਾਲ ਉਦਾਹਰਨਾਂ ਦਿੱਤੀਆਂ ਕੋਟੇਸ਼ਨ ਦਿੱਤੀਆਂ ਗਈਆਂ ਨੇ ਤਾਂ ਕਿ ਸਾਡੇ ਪ੍ਰਚਾਰਕ ਜਿਹੜੇ ਭਾਈ ਨੇ ਉਹ ਇੱਕ ਥਾਂ ਤੋਂ ਹੀ ਸਾਰਾ ਮੈਟਰ ਲੈ ਸਕਣ ਤੇ ਜਿਹੜੀ ਆਥੈਂਟਿਕ ਗੱਲ ਹੈ ਉਹ ਸੰਗਤਾਂ ਤੱਕ ਪਹੁੰਚਾ ਸਕਣ ਮੈਂ ਡਾਕਟਰ ਰੂਪ ਸਿੰਘ ਜੀ ਜਿਹੜੇ ਸਾਡੇ ਬਹੁਤ ਵਿਦਵਾਨ ਨੇ ਵੱਡੇ ਵਿਦਵਾਨ ਨੇ ਉਹਨਾਂ ਦਾ ਮੈਂ ਖਾਸ ਤੌਰ ਤੇ ਜ਼ਿਕਰ ਕਰਨਾ ਚਾਹਾਂਗਾ ਸਾਡੇ ਸ਼ਕਤਰ ਸਾਹਿਬ ਸਰਦਾਰ ਬਰਿਆਮ ਸਿੰਘ ਜੀ ਮੇਰੇ ਪਰਮ ਮਿੱਤਰ ਉਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਜ਼ਿਕਰ ਕਰਨਾ ਚਾਹਾਂਗਾ ਜਿਨ੍ਹਾਂ ਨੇ ਖੂਬ ਪਰਚੋਲ ਕੀਤੀ ਪੁਸਤਕ ਦੀ ਖਰੜੀਆਂ ਦੀ ਔਰ ਫਿਰ ਮੈਨੂੰ ਜਿਹੜੀਆਂ ਕੀਮਤੀ ਸੀ ਇਰਾਮਾਂ ਦਿੱਤੀਆਂ ਜਿਹੜੀਆਂ ਮੈਂ ਇਰਾਮਾਂ ਪੁਸਤਕ ਦੇ ਵਿੱਚ ਮੈਂ ਦਰਜ ਕਰ ਸਕਿਆ ਜਿਨ੍ਹਾਂ ਨੇ ਆਪਣੇ ਹੈੱਡ ਗ੍ਰੰਥੀ ਸਾਹਿਬ ਨੇ ਪਰਵਾਨਾ ਦੀ ਹੋਰਾਂ ਨੇ ਅਸੀਸਾਂ ਲਿਖ ਭੇਜੀਆਂ ਨੇ ਉਨਸੋ ਬਨਾਂ ਦਵਤਨ ਵਾਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀਵਨ ਗਾਥਾ ਤੇ ਪਵਿੱਤਰ ਗੁਰਬਾਣੀ ਇਹਦੀ ਬਹੁਤ ਖੂਬਸੂਰਤੀ ਦੇ ਨਾਲ ਇਹਨਾਂ ਨੇ ਉਹ ਜੀਵਨ ਗਾਥਾ ਸਾਰੀ ਲਿਖੀ ਆ ਤੇ ਅੱਜ ਕੌਮ ਨੂੰ ਸਮਰਪਿਤ ਵੀ ਕੀਤਾ ਤੇ ਜਿੱਥੇ ਮੈਂ ਇਹਨਾਂ ਨੂੰ ਇਸ ਕਾਰਜ ਦੀ ਬਹੁਤ ਵਧਾਈ ਦਿਨਾ ਕਿਉਂਕਿ ਇਹਨਾਂ ਦੀ ਲੇਖਣੀ ਜਿਹੜੀ ਆ ਉਹ ਕੇਵਲ ਤਾਂ ਕੇਵਲ ਗੁਰਮਤਿ ਦੇ ਸਿਧਾਂਤਾਂ ਨੂੰ ਪ੍ਰਣਾਇ ਹੋਈ ਆ ਆਪ ਵੀ ਗੁਰਮਤਿ ਦੇ ਸਿਧਾਂਤਾਂ ਦੇ ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਰਹਿਤ ਮਰਿਆਦਾ ਇਹਨਾਂ ਦੇ ਅੰਗ-ਅੰਗ ਵਿੱਚ ਕੁੱਟ-ਕੁੱਟ ਕੇ ਭਰੀ ਆ ਤੋਂ ਨਾਲ ਹੀ ਇਹਨਾਂ ਨੇ ਹੋਰ ਕਿਰਪਾ ਕੀਤੀ ਖਾਲਸਾ ਦਰਬਾਰ ਜਥਾ ਜਿਹੜਾ ਇਹਨਾਂ ਦਾ ਖਾਲਸਾ ਪ੍ਰਚਾਰਕ ਖਾਲਸਾ ਪ੍ਰਚਾਰਕ ਜਥਾ ਜੋ ਕੇ ਵੱਲੋਂ ਆ ਜਿਹੜੇ ਸਾਡੇ ਫਲੱਡ ਰਲੀਫ ਫੰਡ ਸੀ ਸਾਡਾ ਉਹਦੇ ਵਿੱਚ ਆਪਣੀ ਤਿਲ ਫੁੱਲ ਜਿਹੜੀ ਭੇਟਾ 1500 US ਡਾਲਰ ਉਹ ਵੀ ਅੱਜ ਗੁਰੂ ਨੂੰ ਗੁਰੂ ਸਾਹਿਬ ਦੇ ਚਰਨਾਂ ਤੇ ਵਿੱਚ ਆ ਕੇ ਅਰਪਿਤ ਕੀਤੀ ਆ। ਸੋ ਮੈਂ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਤਿਲ ਤਿਲ ਕਰਕੇ ਇਹ ਸਮਾਜਿਕ ਸੀ ਜਿਹਦੇ ਵਿੱਚ ਵੀ ਸਾਰਿਆਂ ਨੇ ਆਪਣਾ ਯੋਗਦਾਨ ਪਾਇਆ ਤੇ ਇਸ ਜਥੇ ਦਾ ਵੀ ਦਿਨੋਂ ਧੰਨਵਾਦ ਕਰਦਾ ਤੇ ਆਹ ਜਿਹੜਾ ਕਾਰਜ ਇਹਨਾਂ ਨੇ ਲਿਖਣੀ ਰਾਹੀਂ ਕੀਤਾ ਇਹਦਾ ਵੀ ਧੰਨਵਾਦ ਕਰਦਾ ਗੁਰੂ ਚਰਨਾਂ ਚ ਅਰਦਾਸ ਵੀ ਆ ਸਤਿਗੁਰ ਜੀ ਇਹਨਾਂ ਨੂੰ ਦੇਹ ਰੋਗਤਾ ਤੰਦਰੁਸਤੀ ਚੜ੍ਹਦੀ ਕਲਾ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਇਦੋਂ ਵਿਵੱਦ ਵੱਲ ਉਦੋਂ ਬਖਸ਼ਿਸ਼ ਕਰਨੀ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ